ਐਗਰੀਕਲਚਰ ਡਿਪਾਰਟਮੈਂਟ ਵੱਲੋਂ ਅ, ਫ- ਅਸੀਂ ਬਲਾਕ ਖੇੜੇ ਤੋਂ ਤਕਰੀਬਨ ਸੱਠ ਫਾਰਮਰ ਲੈ ਕੇ ਆਏ ਹਾਂ।
ਹਾਂਜੀ ਹਾਂਜੀ
ਇਹ ਸਤਾਰਵਾਂ P D F A ਮੇਲੇ ਦੇ ਵਿੱਚ ਸ਼- ਸ਼ਮੂਲੀਅਤ ਕਰਵਾਈ ਹੈ ਜੀ।
ਠੀਕ। ਹਾਂਜੀ ਹਾਂਜੀ ਠੀਕ ਹੈ।
ਇਹ ਮੇਲੇ ਦਾ ਤਾਂ ਕਿ ਉਹ ਇੱਥੇ ਤਾਂ ਜਿਹੜੇ ਨਵੇਂ-ਨਵੇਂ ਪਸ਼ੂ ਨੇ, ਤਾਂ ਜਿਹੜੇ ਆਪਣੇ ਜਾਂ ਨਵੀਂ ਕੋਈ ਵੀ ਮਸ਼ੀਨਰੀ ਸਰਕਾਰ ਵੱਲੋਂ ਜਾਂ ਕੋਈ ਵੀ ਨਵੀਂ ਖੋਜ ਹੋਈ ਆ, ਉਹ ਇੱਥੇ ਦੇਖ ਸਕਣ।
ਫਸਟ ਆਈ ਹੈ ਇਹ ਇਸ ਵਾਰੀ ਦੇ ਵਿੱਚ ਵੀ ਮਸ਼ਹੂਰ ਹੋ ਗਈ ਕੁਆਲਿਟੀ ਦੀ ਬਾਈ।
ਹਾਂਜੀ ਹਾਂਜੀ, ਬਹੁਤ ਸੋਹਣੀ ਕੁਆਲਿਟੀ ਹੈ ਜੀ। ਝੋਟੀ ਹੈ ਜੀ ਨੀਲੀ ਰਵੀ ਖੀਰੀ।
ਝੋਟੀ ਬਾਈ ਦੀ ਆ ਪੰਜਵੇਂ ਨੰਬਰ ਤੇ ਆਈ ਆ ਬਾਈ ਆ ਵੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ। ਅੱਜ ਦੀ ਵੀਡੀਓ ਦੇ ਵਿੱਚ ਪੂਰਾ ਮੇਲਾ ਤੁਹਾਨੂੰ ਦਿਖਾਉਣਾ ਹੈ, ਪੂਰੀ ਜਾਣਕਾਰੀ ਤੁਹਾਨੂੰ ਮੁਹੱਈਆ ਕਰਾਉਣੀ ਹੈ। ਆਪਾਂ ਅੱਜ ਪਹੁੰਚਿਆ ਲੁਧਿਆਣੇ P D F International Dairy and Agriculture Expo ਦੋ ਹਜ਼ਾਰ ਚੌਵੀ, ਤਿੰਨ ਤੇ ਚਾਰ ਪੰਜ ਫਰਵਰੀ ਦੋ ਹਜ਼ਾਰ ਚੌਦਾਂ ਚੌਵੀ ਸੌਰੀ। ਇਹ ਅਲੱਗ-ਅਲੱਗ ਦੇਸ਼ਾਂ ਦੇ ਤੁਸੀਂ ਝੰਡੇ ਦੇਖ ਸਕਦੇ ਹੋ ਤੇ ਜਿਹੜੇ ਵਿਨਰ ਨੇ ਉਹਨਾਂ ਨੂੰ ਇਹ ਬੁਲਟ ਤੇ ਆਹ ਟਰੈਕਟਰ ਪੰਜ ਸੌ ਪਚੱਤਰ ਜਿਹੜਾ ਮਿਲਣਾ, ਜਿਹੜਾ ਨੇ ਪਾਰਟਿਸਿਪੇਟ ਕੀਤਾ। ਜਿਹੜਾ ਝੋਟਾ ਕਿਹੜਾ, ਕਿਹੜੀ ਨਸਲ ਹੈ?
ਇਹ ਝੋਟੀ ਹੈ ਜੀ ਨੀਲੀ ਰਵੀ ਖੀਰੀ।
ਝੋਟੀ ਨੀਲੀ ਰਵੀ ਖੀਰੀ ਕੰਪੀਟੀਸ਼ਨ ਵਾਸਤੇ ਲੈ ਕੇ ਆ ਬਾਈ।
ਖੀਰੀ ਜੀ। ਹਾਂਜੀ ਵੀਰੇ, ਹਾਂਜੀ।
ਕਿਹੜੇ ਉਹਦੀ ਆ ਇਹ ਝੋਟੀ?
ਇਹ ਵੇਰੋ ਕਹਿਣੇ ਸਾਲ ਦੀ ਆ ਵੀਰੇ।
ਬੇਰੋ ਕੇ।
ਹਾਂਜੀ।
ਠੀਕ ਆ ਬਾਈ, ਕਿਹੜੀ ਜਗ੍ਹਾ ਤੋਂ ਬਾਈ?
ਇਹ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਕਾਲੀਏ ਵਾਲਾ।
ਬਾਈ ਦੇਖੋ ਸਰੀਰ ਦੇਖੋ, ਹੱਡ ਦੇਖੋ, ਹਾਈਟ ਦੇਖੋ, ਕਮਾਲ ਦੇ ਖੁੰਡੇ ਸਿੰਗ ਸਿੰਗ ਨੇ। ਆਹ ਦੇਖੋ ਬਾਈ, ਪਾਕਿਸਤਾਨ ਦੀ ਮਸ਼ਹੂਰ ਨੀਲੀ ਰਾਵੀ ਜਿਹੜੀ ਪੰਜਾਬ ਦੇ ਵਿੱਚ ਵੀ ਮਸ਼ਹੂਰ ਹੋ ਗਈ।
ਬਹੁਤ ਸੋਹਣੀ ਕੁਆਲਿਟੀ ਹੈ ਜੀ।
ਕੁਆਲਿਟੀ ਦੀ ਬਾਈ ਕਹਿੰਦਾ ਬਹੁਤ ਘੈਂਟ ਆ, ਗੱਲਬਾਤ ਪੂਰੀ ਹੈ। ਅੱਗੇ ਦੱਸ ਦੇ ਬਾਈ ਕਿਹੜੀ ਆ ਇਹ? ਇਹ ਵੀ ਨੀਲੀ ਰਾਵੀ ਹੀ ਆ ਨਾ?
ਹਾਂਜੀ, ਇਹ ਵੀ ਨੀਲੀ ਰਾਵੀ ਹੈ ਜੀ।
ਕਿੰਨਾ ਦੁੱਧ ਦਿੰਦੀ ਆ ਬਾਈ?
ਇਹ ਜੀ ਪੰਦਰਾਂ ਸੋਲਾਂ ਕਿਲੋ ਦੁੱਧ ਕਰਦੀ ਹੈ ਜੀ।
ਅੱਛਾ, ਇੱਕ ਟਾਈਮ ਦਾ ਦੋਨਾਂ ਦਾ ਪੰਦਰਾਂ ਸੋਲਾਂ ਕਿਲੋ।
ਹਾਂਜੀ, ਨਾ ਦੋਨਾਂ ਦਾ। ਇਹ ਕੱਲ ਇਹਨੇ ਫਸਟ ਆਈ ਹੈ ਜੀ।
ਫਸਟ ਆਈ ਆ ਇਹ ਇਸ ਵਾਰੀ?
ਹਾਂਜੀ ਹਾਂਜੀ, ਅੱਜ ਕੱਲ
ਕੱਲ ਫਸਟ ਆਈ ਆ ਬਾਈ, ਫਸਟ ਆਈ ਤੁਸੀਂ ਦੇਖ ਸਕਦੇ ਹੋ। ਇਹ ਹੈਗੀ ਆ ਫਸਟ ਆਈ ਵੀ ਨੀਲੀ ਰਾਵੀ ਪੰਜਾਬ ਦੀ,
ਜੀ।
ਪੂਰੀ ਗੱਲਬਾਤ ਆ ਬਾਈ ਦੀ। ਆ ਪੰਜਵੇਂ ਨੰਬਰ ਤੇ ਆਈ ਆ ਬਾਈ। ਆ ਵੀ ਤੁਸੀਂ ਦੇਖ ਸਕਦੇ ਹੋ ਨੀਲੀ ਰਾਵੀ ਜਿਹੜੀ ਮਸ਼ਹੂਰ ਮੱਝ, ਪੂਰੀ ਗੱਲਬਾਤ ਆ। ਦੇਖੋ ਕਿਲੋ ਫਾਰਮ ਕਾਲੀ ਵਾਲਾ, ਇਹ ਬਾਈ ਕਮਾਲ ਦੀ ਗੱਲਬਾਤ ਆ, ਪੂਰੀ ਸਾਂਭ ਸੰਭਾਲ ਆ। ਆਹ ਦੇਖੋ ਬਾਈ ਕਮਾਲ ਦੀ ਐਚ ਐਫ ਦੀ ਨਸਲ ਦੀ ਬੈੜ ਆ, ਲੇਵਾ ਦੇਖ ਸਕਦੇ ਹੋ ਤੁਸੀਂ। ਤੇ ਪ੍ਰਬੰਧ ਜਿਹੜੇ ਨੇ ਬਹੁਤ ਟੌਪ ਦੇ ਪ੍ਰਬੰਧ ਨੇ ਇਸ ਵਾਰੀ ਬਾਈ ਇਹ ਪੀਡੀਐਫ ਮੇਲੇ ਦੇ। ਇੱਥੇ ਜਿਹੜੀ ਬਹੁਤ ਜ਼ਬਰਦਸਤ ਨੇ, ਜਿੱਦਾਂ ਇਹ ਤੁਸੀਂ ਦੇਖ ਸਕਦੇ ਹੋ ਨੀਲੀ ਰਾਵੀ, ਇੱਥੇ ਸਾਰੀਆਂ ਮੱਝਾਂ ਨੇ ਕੋਈ ਕੰਪੀਟੀਸ਼ਨ ਵਿੱਚ ਭਾਗ ਲੈਣਾ ਜਾਂ ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਦੇਖ ਸਕਦੇ ਹੋ। ਆਹ ਦੇਖ ਕੱਟੀ ਬਾਈ, ਮੋਹਰਾ ਨਸਲ ਦੀ ਅਰਜਨ ਦੀ ਬੱਚੀ ਹੈਗੀ ਆ ਇਹ। ਦੇਖੋ ਇਹ ਬਾਈ ਜੋਗਰਾਜ ਦੀ ਹੈਗੀ ਝੋਟੀ ਦੇਖੋ ਕਮਾਲ ਦੀ, ਸਾਈਜ਼ ਕੱਦ ਕਾਠ ਵੀ ਵਧੀਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਗਾਂ ਮਿੱਤਰੋ, ਪੂਰੀ ਗੱਲਬਾਤ ਆ। ਆਰਡਰ ਦੇਖ ਸਕਦੇ ਹੋ ਤੁਸੀਂ, ਐਚ ਐਫ ਨਸਲ ਦੀ। ਇਹ ਬੈੜ ਛੋਟੀ ਬੈੜ ਹੈਗੀ, ਇਹ ਵੱਡੀ ਬੈੜ। ਆਹ ਦੇਖੋ ਬਈ ਝੋਟੀ, ਮੋਹਰਾ ਨਸਲ ਦੀ ਕਮਾਲ ਦੀ ਝੋਟੀ ਹੈ। ਦੇਖੋ ਪ੍ਰਬੰਧ ਵਧੀਆ ਰੱਖੇ ਬਾਈ ਇਸ ਵਾਰੀ, ਪਹਿਲਾਂ ਨਾਲੋਂ ਜ਼ਿਆਦਾ ਵਧੀਆ ਪ੍ਰਬੰਧ ਹੈ। ਜਿਵੇਂ ਮਰਜ਼ੀ ਦੀ ਬਾਰਿਸ਼ ਹੋਈ ਜਾਵੇ, ਜਿਹੜੇ ਇੱਥੇ ਦੁੱਧ ਚੁਆਈ ਦੇ ਮੁਕਾਬਲੇ ਹੋ ਰਹੇ ਨੇ, ਉੱਥੇ ਜਿਹੜੀ ਹੈਗੀ ਆ ਸ਼ੈੱਡ ਪਾਇਆ ਹੋਇਆ ਤੇ ਬਾਕੀ ਪ੍ਰਬੰਧ ਵੀ ਬਹੁਤ ਵਧੀਆ ਨੇ। ਪੰਜਾਬ, ਪੰਜਾਬ ਤੋਂ ਬਾਹਰ ਦੇ, ਇੰਡੀਆ, ਇੰਡੀਆ ਤੋਂ ਬਾਹਰ ਤੋਂ ਵੀ ਜਿਹੜੇ ਲੋਕ ਇੱਥੇ ਦੇਖਣ ਆਏ ਨੇ, ਕਿਸਾਨ ਵੀ ਇੱਥੇ ਦੇਖਣ ਆਏ ਤੇ ਆਪਣਾ ਪੀਡੀਐਫ ਮੇਲੇ ਦਾ ਜਿਹੜਾ ਪ੍ਰਬੰਧ ਆ ਬਹੁਤ ਵਧੀਆ। ਠੀਕ ਹੈ ਜੀ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ।